ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਜੀ ਤੁਹਾਡਾ ਆਪਣਾ ਪਰਮਜੀਤ ਸਿੰਘ, ਯਾਨੀ ਕਿ ਮੱਘਰ ਸਿੰਘ ਵੀਡੀਓ ਵਾਲਾ। ਤੇ ਅੱਜ ਅਸੀਂ ਚੱਲੇ ਆਂ ਜੀ ਆਪਣੀ ਭੂਆ ਜੀ ਕੋਲ।
ਭੂਆ ਜੀ ਕੋਲ।
ਇੱਕ ਚੱਲਿਆ ਜੀ ਮੈਂ ਬਾਪੂ ਜੀ ਦੀ ਭੂਆ ਜੀ ਕੋਲ, ਇੱਕ ਚੱਲਿਆ ਮੈਂ ਆਪਣੀ ਭੂਆ ਜੀ ਕੋਲ। ਮੰਨ ਲਓ ਸਾਡੇ ਦੋਨਾਂ ਭੂਆ ਕੋਲ ਚੱਲੇ ਆਂ। ਉਹਨਾਂ ਕੋਲ ਆਪਣੇ ਡੱਬੇ ਰਹਿ ਗਏ ਸੀ ਦੇਣੇ ਗੱਡੀ ਦੇ, ਕਿਉਂਕਿ ਆਪਣੇ ਨੇੜੇ ਨੇੜੇ ਰਿਸ਼ਤੇਦਾਰੀਆਂ ਨੇ ਇਹ, ਉੱਥੇ ਆਪਾਂ ਵਗ ਗਏ। ਬਾਕੀ ਇਹ ਦੂਰ ਦੇ ਰਿਸ਼ਤੇਦਾਰੀਆਂ ਆਪਣੀਆਂ ਪਈਆਂ ਨੇ, ਉਹ ਜਦੋਂ ਕਦੇ ਗਏ ਉਹ ਵੀ ਤੁਹਾਨੂੰ ਵੀ ਬਲੌਗ ਬਣਾਵਾਂਗੇ, ਕਿਉਂ ਉੱਥੇ ਫਿਰ ਸਪੈਸ਼ਲ ਜਾਣਾ ਪਊ ਸਾਨੂੰ ਬਿਲਕੁਲ, ਕਿਉਂਕਿ ਉਹ ਸਾਡੇ ਤੋਂ ਹੈਗੇ ਨੇ ਘੱਟੋ ਘੱਟ ਵੀ ਪਟਿਆਲੇ ਦੇ ਪਰਾਂ ਨੇ ਮੋਸਟਲੀ ਜਿਹੜੀਆਂ ਰਹਿ ਗਈਆਂ ਹੁਣ। ਇਹ ਨੇੜੇ ਨੇੜੇ ਨੇ, ਅਸੀਂ ਉਹ ਸਾਰੇ ਜਾ ਆਏ ਇੱਥੇ। ਤੇ ਇਹ ਬੈਠੀ ਸਾਡੀ ਨਾਲ ਹਰਪ੍ਰੀਤ ਕੌਰ।
ਇੱਕ ਸਾਡੀ ਭੂਆ ਜੀ ਆ, ਇੱਕ ਸਾਡੇ ਡੈਡੀ ਦੀ ਭੂਆ ਜੀ ਆ।
ਹਾਂਜੀ ਹਾਂ, ਇਹ ਡੈਡੀ ਕਹਿੰਦੇ ਨੇ, ਮੈਂ ਬਾਪੂ ਕਹਿੰਦਾ ਉਹਨਾਂ ਨੂੰ। ਇਹ ਹੁਣ ਨਵੀਂ ਵੀਡੀਓ ਬਣਾਈ ਸੀ, ਉਹ 'ਚ ਵੀ ਕਹਿੰਦੀ ਮੈਂ ਨਹੀਂ ਬਾਪੂ ਕਹਿੰਦੀ, ਮੈਂ ਤਾਂ ਕਹਿੰਦੀ ਡੈਡੀ ਕਹੂੰਗੀ। ਕੀ ਗੱਲ ਭਾਈ?
ਉਹ ਡੈਡੀ ਮੂੰਹ ਚੜ੍ਹਿਆ ਹੋਇਆ ਨਾ, ਫਿਰ ਬਾਪੂ ਜੀ
ਅੱਛਾ, ਪਿੱਛੋਂ ਆ ਗਈ ਜੀ ਗੱਡੀ, ਹੁਣ ਆਪਾਂ ਨੂੰ ਅੱਗੇ ਕਰਨ ਦੇ ਇਹਨੂੰ। ਟਰੈਕਟਰ ਆ ਗਿਆ ਸੀ ਪਿੱਛੇ, ਤਾਂ ਕਰਕੇ ਆਪਾਂ ਨੇ ਹੁਣ ਗੱਡੀ ਤੋਰ ਲਈ। ਤੇ ਉਹ ਤੁਸੀਂ ਪਿੱਛੇ ਦੇਖ ਸਕਦੇ ਹੋ, ਟਰੈਕਟਰ ਮੁੜ ਗਿਆ ਹੋਣਾ ਸ਼ਾਇਦ ਪਰਾਂ। ਪਹਿਲਾਂ ਆਪਾਂ ਜਾਵਾਂਗੇ ਜੀ ਗੁੱਜਰਾਂ, ਸਾਡੇ ਵੱਡੇ ਭੂਆ ਜੀ ਨੇ ਉੱਥੇ, ਡੈਡੀ ਜੀ ਦੇ ਵੱਡੇ ਭੈਣ।
ਇੱਕ ਕਕਰਾਲੇ ਨੇ ਸਾਡੇ ਭੂਆ ਜੀ, ਇੱਕ ਗੁੱਜਰਾਂ ਨੇ।
ਹਾਂ।
ਤੇ ਗਾਹਾਂ ਡੈਡੀ ਦੇ ਭੂਆ ਜੀ ਢੰਡੋਲੀ ਨੇ।
ਹਾਂਜੀ ਹਾਂ, ਉੱਥੇ ਜਾਵਾਂਗੇ ਆਪਾਂ ਉਹਨਾਂ ਕੋਲੇ। ਸੋ ਬਲੌਗ ਨਾਲ ਜੁੜੇ ਰਹੋ। ਤੇ ਅੱਗੇ ਭੂਆ ਜੀ ਲੱਗ ਰਹੇ ਨੇ ਨਵਾਂ ਮਕਾਨ ਬਣਾਉਣ, ਤੁਹਾਨੂੰ ਉਹ ਵੀ ਜਾ ਕੇ ਦਿਖਾਵਾਂਗੇ ਵੀ ਕਿੱਥੇ ਤੱਕ ਪਹੁੰਚਿਆ। ਤੇ ਸੋ ਹਾਂ, ਤੁਸੀਂ ਇਹ ਸੋਚਦੇ ਹੋਵੋਗੇ ਵੀ ਸਾਹਿਬ ਨਾਲ ਹੈ ਨਹੀਂ, ਨਹੀਂ ਵਿਚਾਲੋਂ ਜਿਹੇ ਮੂੰਹ ਕੱਢ ਲੈਂਦਾ ਹੁੰਦਾ ਅੱਗੇ ਨਾ।
ਬੱਚੇ ਸਾਡੇ ਸਕੂਲ
ਉਹ ਅੱਜ ਸਕੂਲ ਗਿਆ ਹੋਇਆ।
ਤੋਂ ਪਹਿਲਾਂ ਪਹਿਲਾਂ।
ਹਾਂ, ਸਕੂਲ ਜਾਣ ਤੋਂ ਬਾਅਦ ਆਪਾਂ ਵਗ ਗਏ ਤੇ ਆਉਣ ਤੋਂ ਪਹਿਲਾਂ ਪਹਿਲਾਂ ਘਰੇ ਪਹੁੰਚਾਂਗੇ। ਨਹੀਂ ਜੇ ਉਹਨੂੰ ਪਤਾ ਲੱਗ ਗਿਆ ਵੀ ਗਏ ਤੇ ਉਹ ਕਲੇਸ਼ ਕਰੂ ਘਰੇ ਵੀ ਮੈਨੂੰ ਛੱਡ ਕੇ ਮੈਨੂੰ ਲੈ ਕੇ ਨਹੀਂ ਗਏ ਹੈਗੇ।
ਉਹਦੇ ਪੇਪਰ ਸ਼ੁਰੂ ਹੋਣਗੇ ਹੁਣ, ਬਸ ਫਿਰ ਔਖਾ ਹੋ ਜਾਂਦਾ ਹਨਾ। ਹਾਂ, ਸਟੱਡੀ ਤੇ ਅਸਰ ਪੈਂਦਾ।
ਬਾਕੀ ਜਦੋਂ ਆਪਾਂ ਜਾਵਾਂਗੇ ਪਟਿਆਲੇ ਸਾਈਡ, ਉਦੋਂ ਦਾ ਵਲੌਗ ਤੁਹਾਨੂੰ ਫੇਰ ਵੀ ਦਿਖਾਵਾਂਗੇ ਆਪਾਂ। ਉਹ ਬਾਈ ਹਾਰਨ ਹੁਰਨ ਮਾਰ ਦਿਆ ਕਰੋ ਕਦੇ।
ਭੈਣ ਆ ਸਾਡੀ।
ਹਾਂ ਹਾਂ, ਸਾਰਿਆਂ ਕੋਲ ਆਪਾਂ ਜਾ ਕੇ ਆਵਾਂਗੇ ਜੀ। ਸੋ ਚਲੋ ਠੀਕ ਆ ਜੀ, ਹੁਣ ਮੈਂ ਗੱਡੀ ਚਲਾਉਣਾ, ਇਧਰ ਧਿਆਨ ਨਹੀਂ ਹੈਗਾ ਮੇਰਾ ਜ਼ਿਆਦੇ ਹੁਣ। ਹੁਣ ਅੱਗੇ ਕੈਮਰਾ ਸਾਂਭਣਗੇ ਸਾਡੇ ਕੈਮਰਾਮੈਨ ਹਰਪ੍ਰੀਤ ਕੌਰ। ਇਹ ਹੈਗਾ ਜੀ ਕੌਰੀਆਂ ਤੋਂ ਦਿੜਬੇ ਵਾਲਾ ਰੋਡ, ਕਿਉਂਕਿ ਵੈਸੇ ਆਪਣੇ ਪਿੰਡ ਨੂੰ ਰੋਡ ਆਉਂਦਾ ਗਾ ਉੱਭਿਆ ਤੋਂ ਹੀ ਰੋਗਲਾ, ਰੋਗਲੇ ਤੋਂ ਦਿੜਬਾ, ਕਿਉਂਕਿ ਆਪਾਂ ਨੂੰ ਫਿਰ ਇਹ ਪਹਿਲਾਂ ਕੌਰੀਆਂ ਹੋ ਕੇ ਤਾਂ ਆਉਣਾ ਪੈਂਦਾ, ਕਿਉਂਕਿ ਜਿਹੜਾ ਆਪਣਾ ਰੋਡ ਆ ਉੱਭਿਆਂ ਤੋਂ ਰੋਗਲੇ ਵਾਲਾ, ਉਹ ਐਦਾਂ ਦਾ ਬਣਨ ਲੱਗ ਰਿਹਾ। ਪਹਿਲਾਂ ਹੈਗਾ ਸੀ ਉਹ ਛੋਟਾ ਜੀ, ਹੁਣ ਬਣ ਰਿਹਾ 18 ਫੁੱਟ ਆ। ਤਾਂ ਕਰਕੇ ਆਪਾਂ ਫਿਰ ਵਾਇਆ ਕੌਰੀਆਂ ਆਉਂਦੇ ਆ, ਕਿਉਂ ਗੱਡੀ ਖਰਾਬ ਹੋ ਜਾਂਦੀ ਜ਼ਿਆਦਾ ਉਹ ਰੋਡ ਤੇ ਮਿੱਟੀ ਮੁੱਟੀ ਪਈ ਹੋਈ ਆ, ਰੋੜਾ ਪੈਣ ਲੱਗ ਰਿਹਾ। ਕੱਲ੍ਹ ਅਸੀਂ ਪੰਗਾ ਲੈ ਲਿਆ ਸੀ ਉਹਦੇ ਆਉਣ ਦਾ। ਮੈਂ ਮੋਟਰਸਾਈਕਲ ਧੋਤਾ, ਬਾਪੂ ਕਹਿੰਦਾ ਇੱਧਰ ਦੀ ਉੱਧਰ ਹੀ ਚੱਲ ਕਹਿੰਦਾ। ਮਾਹੀ ਮੈਂ ਹੁਣ ਧੋਤਾ ਮੋਟਰਸਾਈਕਲ, ਮੈਂ ਚੱਲ ਗੱਡੀ ਕਾਹਨੂੰ ਖਿੱਚਣੀ ਆ, ਚੱਲ ਮੋਟਰਸਾਈਕਲ ਲੈ ਧੋਤਾ ਹੋਇਆ ਚਲੇ ਵੀ। ਨਾ ਕਹਿੰਦਾ ਸਾਫ਼ ਆ ਰੋਡ ਇਹ, ਮੈਂ ਕਿਹਾ ਨਹੀਂ ਸਾਫ਼ ਹੈਗਾ, ਤੁਸੀਂ ਉੱਧਰ ਦੀ ਚੱਲੋ। ਨਾ ਤੈਨੂੰ ਕੀ ਪਤਾ ਹੈਗਾ ਸਾਫ਼ ਆ, ਚੱਲ ਕੋਈ ਫਿਰ।
ਨਾਲ ਤਾਂ ਹੋਏ ਔਖੇ, ਰੋੜਾ ਪਿਆ ਹੋਇਆ ਸੀ, ਨਾਲ ਤਾਂ ਤੁਰੇ ਫਿਰ ਅੱਧਾ ਕਿਲੋਮੀਟਰ, ਊਂ ਬਿਮਾਰ ਸੀ ਇੱਕ ਉਹ, ਅੱਧਾ ਕਿਲੋਮੀਟਰ ਤੁਰਨਾ ਪਿਆ, ਕਹਿੰਦਾ ਪੰਗੀ ਕਰ ਲੈ ਤਾਂ। ਮੈਂ ਕਿਹਾ ਨਹੀਂ ਹੈਗਾ ਇੱਧਰ ਹੀ ਨਾ ਆਓ।
ਚਲੋ ਠੀਕ ਹੈ ਜੀ, ਆਪਾਂ ਦਿੜਬੇ ਪਹੁੰਚ ਕੇ ਕਰਦੇ ਹਾਂ।
ਹਾਂਜੀ ਹਾਂ। ਮੇਰੀ ਸੀਟ ਕਿੰਨੀ ਉੱਚੀ ਹੋ ਗਈ।
ਆਪਾਂ ਪਹੁੰਚ ਗਏ ਜੀ।
ਉੱਚਾ ਬੈਠਾ ਮੈਂ, ਸੀਟ ਉੱਪਰ ਚੱਕਦੀ ਹੁੰਦੀ ਹੈ।
ਦਿੜਬੇ। ਆਪਾਂ ਉਰੋਂ ਲੈਨੇ ਆ ਹੁਣ ਮਠਿਆਈ। ਇੱਕੇ ਹੋਟਲ ਤੋਂ ਲੈਨੇ ਆਪਾਂ ਦਿੜਬੇ ਮਠਿਆਈ। ਉਹ ਵੀ ਆਪਣਾ ਸ਼ਹਿਰ ਤੋਂ ਬਾਹਰ ਹੀ ਆ ਹੋਟਲ। ਉੱਥੇ ਅੱਗ ਲੱਗ ਗਈ ਸੀ ਹਨਾ, ਬਲੈਕ ਬਲੈਕ ਹੋ ਰਿਹਾ ਉਹਨਾਂ ਦੇ।
ਹਾਂ।
ਆਹ ਉਹਦੇ ਕੱਪੜੇ ਦੇ ਸ਼ੋਰੂਮ ਨੂੰ ਅੱਗ ਲੱਗ
ਉਹ ਸਾਹਮਣੇ ਲੱਗੀ ਸੀ ਅੱਗ, ਉਹਦੇ ਉੱਪਰ।
ਬਲੈਕ ਹੋ ਗਿਆ। ਲਓ ਜੀ ਆਪਾਂ ਪਹੁੰਚ ਗਏ ਗੁੱਜਰਾਂ ਭੂਆ ਜੀ ਦੇ ਘਰ। ਬਸ ਹੁਣ ਆਪਾਂ ਪਹੁੰਚਣ ਵਾਲੇ ਆ।
ਇਹ ਆ ਗਿਆ ਜੀ ਸਾਹਮਣੇ ਆਪਣੀ ਭੂਆ ਦਾ ਘਰ। ਗੱਡੀ ਆਪਾਂ ਉਹਨਾਂ ਦੇ ਬਾਹਰ 'ਚ ਲਾਵਾਂਗੇ ਜਮੀ ਹੁਣ।
ਕਿਉਂਕਿ ਮਿਸਤਰੀ ਲੱਗ ਰਹੇ ਨੇ।
ਐਨ। ਮਿਸਤਰੀ ਲੱਗ ਚੁੱਕਾ ਲੱਗ ਰਹੇ ਨੇ। ਲੈਂਟਰ ਲੈ, ਬੱਲੇ ਬੱਲੇ ਬੱਲੇ, ਲੈਂਟਰ ਪੈ ਗਿਆ ਹੈ।
ਹਾਂ, ਇੱਥੇ
ਗੁਰਪਿਆਰ ਸਿੰਘ ਬੈਠਾ ਹੈ, ਮੋਟਰਸਾਈਕਲ ਸਾਈਡ ਤੇ ਕਰਾਵਾਂਗੇ।
ਤੁਸੀਂ ਫੜੋ, ਤੁਸੀਂ ਫੜਿਓ, ਤੁਸੀਂ ਫੜੋ, ਤੁਸੀਂ ਫੜੋ, ਤੁਸੀਂ ਫੜ ਲਓ।
ਹੈਂ, ਮੈਂ ਫੜ ਲੂੰ, ਕੋਈ ਗੱਲ ਨਹੀਂ।
ਫੜੇ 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 ਫੜੇ।
ਲਓ ਜੀ, ਆ ਗਿਆ ਜੀ ਗੁਰਪਿਆਰ ਸਿੰਘ ਦਾ ਘਰ, ਯਾਨੀ ਕਿ ਸਾਡੀ ਭੂਆ ਦਾ ਘਰ। ਲੈਂਟਰ ਪੈ ਚੁੱਕਿਆ ਘਰ ਦਾ। ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਦੇਖੀ, ਇਹ ਲੈ, ਇਹ ਲੈ, ਲੈ ਲੈ ਲੈ।
ਹਾਂ, ਠੀਕ ਆ, ਤੁਸੀਂ ਦੱਸੋ ਠੀਕ ਹੋ?
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੈ ਭੂਆ ਜੀ?
ਹਾਂ, ਠੀਕ ਠਾਕ।
ਮਾਂ ਭੂਆ ਤਾਂ ਨਹੀਂ ਆਈ, ਚੱਲ ਉੱਥੇ।
ਮੈਂ ਤਾਂ ਹੁਣ ਆਉਂਦੀ, ਲੈਟਰ ਦਾ ਡਿੱਕਾ ਹੋ ਗਿਆ। ਸੌਂਹ ਲੱਗੇ ਐਤਕੀ ਤਾਂ ਵਧੀਆ ਹੋ ਗਿਆ।
ਆ ਤਾਂ ਖੁੱਲ ਗਿਆ ਪੂਰਾ ਥਾਂ ਇੱਧਰ ਹੀ ਕਰ ਪੈਂਦਾ ਨਾ। ਹਨਾ?
ਵੀ ਜਾ ਵੇਖ ਕਿੰਨੀ ਚੌੜੀ ਹੈ।
ਹਾਂ, ਬਹੁਤ ਚੌੜੀ ਹੋ ਗਿਆ ਨਾ, ਦੇਖਣ ਨੂੰ ਮਾੜੀ ਜਿਹੀ ਲੱਗਦੀ ਸੀ ਵੀ ਤਾਂ।
ਉਹੀ ਲੱਗਦਾ ਸੀ ਉਹਦੇ ਤੁਸੀਂ ਆਏ ਹੋ, ਉਵੇਂ ਐਂ ਲੱਗਦਾ ਸੀ ਵੀ ਵਾਲੀ ਉਹ।
ਹਾਂ, ਉਦੋਂ ਮਾੜੀ ਜਿਹੀ ਲੱਗਦੀ ਜਮੀ ਉਦੋਂ ਵੀ ਇਹ।
ਅੱਗੇ ਵਗ ਗਿਆ
ਸਾਡੀ ਭਾਬੀ ਭਾਈ ਮਾੜੀ ਕਰਤੀ ਭੂਆ ਤੁਸੀਂ ਨੇ।
ਆਏ ਹਾਏ, ਮੈਂ ਕੀ ਕਰਾਂ, ਮੈਂ ਕੀ ਕਰੀਏ ਦਾ।
ਇਹ ਸੋਚ ਕਰਨ ਲੱਗ ਗਈ ਭਾਬੀ ਹੁਣ ਐ ਵੀ ਪੈਸਾ ਲੱਗ ਰਿਹਾ ਹੁਣ ਕੋਠੀ ਤੇ।
ਹੋਰ ਉਹ ਤਾਂ ਫਿਰ ਇੱਕ ਦਿਨ ਲੱਗਣਾ ਹੀ ਸੀ।
ਹਾਂ,
ਮੈਨੂੰ ਤਾਂ ਸਾਰੇ ਟੋਕਦੇ ਨੇ, ਕਹਿੰਦੇ ਨਹੀਂ ਲਿੱਸੀ ਹੋ ਗਈ ਬਹੁਤ ਲਿੱਸੀ।
ਹੋਰ ਲਿੱਸੀ ਹੋ ਗਈ ਨਾ, ਸੋਚ ਕਰਨ ਲੱਗ ਗਈ ਹੁਣ ਵੀ ਪੈਸਾ ਲੱਗ ਰਿਹਾ ਕੋਠੀ ਤੇ ਹੁਣ।
ਮੈਨੂੰ ਤਾਂ ਕਹਿੰਦੇ ਕੋਈ ਬਿਮਾਰੀ ਨਾ ਹੋਵੇ ਟੈਸਟ ਕਰ ਲਓ, ਮੈਂ ਬਿਮਾਰ ਨਾ ਹੋ। ਤਾਂ ਕੁਛ ਨਹੀਂ ਕਹਿਣਾ। ਨਾ ਨਾ ਨਾ
ਇਹ ਲੱਤ ਫੜਦਾ ਨਾਲੇ ਦੇਖ ਕੇ, ਇਹ ਲੱਤ ਫੜੂ, ਲੱਤ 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 ਫੜੂ ਇਹ,
ਕੁਛ ਨਹੀਂ ਕਹਿੰਦਾ ਹੈਗਾ। ਇਹ ਤਾਂ ਆਹੀ ਦੀ ਹੈ ਪਾਲੀ ਕੋਈ।
ਇਹ ਲੱਤ ਫੜੂਗਾ ਇਹ। ਇਹ ਸਾਡੇ ਫੁੱਫੜ ਜੀ ਆ ਗਏ। ਲਓ ਜੀ, ਆਪਾਂ ਗੁੱਜਰਾਂ ਜਾਏ ਤੇ ਹੁਣ ਚੱਲੇ ਆਂ ਆਪਾਂ ਢੰਡੋਲੀ। ਢੰਡੋਲੀ ਹੈਗੀ ਹੈ ਜੀ ਆਪਣੇ ਬਾਪੂ ਜੀ ਦੀ ਭੂਆ ਜੀ, ਸਾਡੀ ਵੀ ਭੂਆ ਜੀ ਹੋ ਗਏ, ਉਹਨਾਂ ਕੋਲ ਜਾਣਾ ਆਪਾਂ ਹੁਣ। ਮੰਨ ਕੇ ਚੱਲੋ ਸਾਡੇ ਵੱਡੇ ਬਾਪੂ ਜੀ ਦੀ ਭੈਣ ਨੇ ਉਹ, ਛੋਟੇ, ਹਾਂ, ਬਾਪੂ ਤੋਂ ਛੋਟੇ ਨੇ, ਹਾਂ। ਇੱਕ ਉਹਨਾਂ ਦੀ ਵੱਡੀ ਭੈਣ ਸੀ, ਉਹ ਗੁਜ਼ਰ ਗਏ ਸੀ, ਤੇ ਇਹ ਬਾਪੂ ਜੀ ਦੀ ਛੋਟੀ ਭੈਣ, ਆਪਾਂ ਹੁਣ ਉਹਨਾਂ ਕੋਲ ਚੱਲੇ ਆਂ ਤੇ ਉਹਨਾਂ ਨੂੰ ਪੁੱਛਾਂਗੇ ਜੇ ਤੁਸੀਂ ਨੇ ਪਿੰਡ ਚੱਲਣਾ, ਕਿਉਂਕਿ ਉਹ ਆਪਣੇ ਕੋਲ ਜਾਂਦੇ ਹੁੰਦੇ ਨੇ ਪਿੰਡ ਉਹ। ਜੇ ਉਹਨਾਂ ਨੇ ਕਿਹਾ ਮੈਂ ਜਾਊਂਗੀ ਤਾਂ ਆਪਾਂ ਉਹਨੂੰ ਪਿੰਡ ਵੀ ਲੈ ਕੇ ਜਾਵਾਂਗੇ। ਉਹਨਾਂ ਵਾਸਤੇ ਆਪਾਂ ਡੱਬੇ ਵੀ ਲੈ ਕੇ ਆਏ ਆ, ਉਹ ਪਏ ਨੇ ਪਿੱਛੇ ਭੂਆ ਜੀ ਡੱਬੇ। ਤੇ ਹੁਣ ਜਾ ਕੇ ਦੇਖਦੇ ਆ ਭੂਆ ਕੀ ਕਰਦੀ ਆ, ਕਿਵੇਂ ਮਿਲੂਗੀ ਆਪਾਂ ਨੂੰ। ਬਸ ਹੁਣ ਪਹੁੰਚਣ ਵਾਲੇ ਆਪਾਂ ਉਹਨਾਂ ਦੇ ਪਿੰਡ, ਕਿਉਂਕਿ ਗੁੱਜਰਾਂ ਤੋਂ ਸਾਰਾ ਇਹ ਹੈਗਾ ਜੀ 10-12 ਕਿਲੋਮੀਟਰ ਤੇ ਪਿੰਡ ਅਗਲਾ। 10 ਕੁ ਹੋਊਗਾ ਆਰਾਮ ਨਾਲ ਬਸ।
ਤਾਂ ਹੀ ਤੇ 4-5 ਹੀ ਕਹਿੰਦਾ।
ਨਾ, ਘਰਾਟ ਗੁੱਜਰਾਂ ਤੋਂ 10-12 ਕਿਲੋਮੀਟਰ ਹੈਗਾ। ਸੋ ਆਪਾਂ ਹੁਣ ਜਾ ਰਹੇ ਹਾਂ ਉਸ ਰਸਤੇ ਨੂੰ।
1:20 ਹੋ ਗਿਆ। ਬੱਚੇ ਆਉਣ ਤੋਂ ਪਹਿਲਾਂ ਜਾਣਾ ਆਪਾਂ ਨੇ। ਇੱਧਰਲੀ ਸਾਈਡ ਨਾ ਆਹ ਦਰਖਤ ਜਿਹੇ ਬਹੁਤ ਲੱਗੇ ਹੁੰਦੇ ਪਹਿਲਾਂ ਪਿੱਛੇ, ਹੁਣ ਉਰੇ ਤਾਂ ਘੱਟ ਨੇ।
ਹਾਂ,
ਇਹ ਸਿੱਧੀ ਢੰਡੋਲੀ ਜਾਂਦੀ ਸੜਕ?
ਹਾਂ, ਢੰਡੋਲੀ ਰਹਿ ਗਿਆ, ਢੰਡੋਲੀ ਕਲਾਂ ਇੱਥੋਂ ਰਹਿ ਗਿਆ, ਇੱਥੋਂ ਇਹ ਹੁਣ 2 ਕਿਲੋਮੀਟਰ।
ਠੀਕ ਆ।
ਲਓ ਜੀ, ਭੂਆ ਜੀ ਨੇ ਗੇਟ ਖੋਲਤਾ। ਲੱਗ ਗਿਆ ਪਤਾ ਦੇਖ। ਹਾਂ, ਜਾ ਮਾੜਾ ਖੁਲਾ ਗੇਟ ਜਾ ਕੇ ਭੂਆ ਨਾਲ। ਇਹ ਨੇ ਸਾਡੇ ਭੂਆ ਜੀ, ਮੰਨ ਲਓ ਸਾਡੇ ਬਾਪੂ ਜੀ ਦੇ ਭੂਆ ਜੀ। ਇਹ ਖੜੇ ਨੇ। ਇਹ ਆ ਗਿਆ ਸੀ ਕੋਠੀ ਭੂਆ ਜੀ ਦੀ। ਇਹ ਨੇ ਜੀ ਸਾਡੇ ਭੂਆ ਜੀ, ਤੁਸੀਂ ਪਹਿਲਾਂ ਵੀ ਦੇਖਿਆ ਇਹਨਾਂ ਨੂੰ ਤਾਂ, ਆਪਣੇ ਵੀਡੀਓ 'ਚ ਹੁੰਦੇ ਨੇ ਪਹਿਲਾਂ ਇਹ। ਸਾਨੂੰ ਬਹੁਤ ਲੋਕਾਂ ਦੇ ਕੋਈ ਕਮੈਂਟ ਆਏ, ਕਹਿੰਦੇ ਤੁਹਾਡੇ ਉਹ ਭੂਆ ਜੀ ਦਿਖਦੇ, ਕਹਿੰਦੇ ਹੁਣ ਕਿੱਥੇ? ਮੈਂ ਕੋਈ ਨਹੀਂ, ਅਸੀਂ ਗਏ ਉਹਨਾਂ ਕੋਲੇ, ਹੁਣ ਦਿਖਾਵਾਂਗੇ ਜਾ ਕੇ ਉਹਨਾਂ ਨੂੰ ਵੀ।
ਪਹਿਲਾਂ ਵੀਡੀਓ ਚ ਆਏ ਤੇ ਨਾ।
ਤੁਸੀਂ ਵੀਡੀਓ ਚ ਆਏ ਨੇ ਇੱਕ ਭੂਆ ਜੀ, ਹਨਾ?
ਹਾਂ, ਹਾਂ।
ਹਾਂ ਜੀ, ਹਾਂ।
ਉਹ ਬੇਬੇ ਸਾਂਭਦੇ ਨੇ ਨਾ।
ਇਹ ਬੈਠਾ ਜੀ ਸਾਡਾ। ਕੀ ਨਾਮ ਹੈ ਭੂਆ ਜੀ ਇਹਦਾ?
ਜਪਕੀਰਤ।
ਜਪਕੀਰਤ ਸਿੰਘ। ਉਰੇ ਆਓ। ਚੀਜੀ ਲੈ। ਚੀਜੀ। ਕੈਂਡੀ। ਕੈਂਡੀ।
ਦੇਖ ਲੈ ਕੀ ਹੈ ਇਹ।
ਦੇਖੀ ਯਾਰ, ਕਿ ਤੈਨੂੰ ਫੋਟੋ ਦਿਖਾਵਾਂ। ਉਰੇ ਆ, ਉਰੇ ਆ।
ਦੇਖ ਤਾਂ ਲੜ ਗਿਆ।
ਉਰੇ ਆ, ਦੇਖੀ, ਤੈਨੂੰ ਵੀਰੇ ਦੀ ਫੋਟੋ ਦਿਖਾਵਾਂ, ਉਰੇ ਆ। ਉਰੇ ਆਓ।
ਖੜਾ ਹੋ ਕੇ ਰਾਜੇ, ਖੜਾ ਹੋ। ਉੱਠ ਕੇ, ਉੱਠ ਕੇ, ਉੱਠ ਕੇ।
ਦੇਖੀ।
ਭਾਬੀ ਪਾਉਂਦੀ ਹੈ।
ਆ ਤੇਰੇ ਵਰਗਾ ਵੀਰਾ ਇੱਕ।
ਉਰੇ ਤਾਂ ਭੱਜ ਗਿਆ, ਭੱਜ ਕੇ, ਭੱਜ ਕੇ, ਭੱਜ ਕੇ। ਕਮ, ਕਮ, ਕਮ।
ਭਾਬੀ।
ਉਰੇ ਆਈ ਪੁੱਤਰੀ, ਐਲੀਫੈਂਟ ਦਿਖਾਵਾਂ? ਆਈ।
ਖੜਾ ਹੋ ਕੇ, ਓ, ਓ, ਓ।
ਦੇਖੀ।
ਭੂਆ ਦਿਖਾਈ।
ਦੇਖੀ। ਆ ਦੇਖ, ਆ ਦੇਖ ਵੀਰਾ। ਦੇਖੀ, ਅੱਜ ਆਇਆ ਨਹੀਂ, ਉਹ ਲੈ ਕੇ ਨਹੀਂ ਆਏ। ਰੁੱਸ ਜੂਗਾ।
ਕਿੱਥੇ ਲੱਗਦਾ
ਤੀਆਂ ਚ, ਸਕੂਲ ਚ ਤੀਆਂ ਦਾ ਫੰਕਸ਼ਨ ਹੋਇਆ ਸੀ।
ਅੱਛਾ।
ਨੱਚਦਾ ਤਾਂ ਘਰੇ ਆ। ਨੱਚ ਕੇ ਦਿਖਾਈ, ਨੱਚ ਕੇ, ਨੱਚ ਕੇ। ਨਾ ਪੁੱਤਰੀ, ਸਾਹਮਣੇ ਅੰਦਰ ਰੱਖੋ, ਉੱਥੇ ਰੂਮ ਚ ਰੱਖਿਓ, ਰੂਮ ਚ। ਉੱਥੇ ਦੇਖੀ, ਰੂਮ ਚ ਰੱਖਿਓ।
ਉਧਰ ਕਿੱਧਰ ਆ?
ਦੇਖੀ, ਆ ਲੈ ਕੇ।
ਇਧਰ ਆਈ, ਦੇਖੀ ਕਿਨਾ ਤਾਂ ਇਧਰ ਆ, ਚੀਜੀ। ਚੀਜੀ।
ਲੈ, ਦੇਖੀ।
ਨਾ, ਇਹ ਨਹੀਂ, ਇਹ ਨਹੀਂ, ਇਹ ਨਹੀਂ, ਨਾ।
ਅੰਦਰ ਰੱਖਿਓ, ਉੱਥੇ ਦੇਖੀ, ਰੂਮ ਚ, ਉੱਥੇ ਰੱਖਿਓ।
ਆ ਕੇ ਫਿਰ ਲਾ। ਅਰੇ ਇਤਨੇ ਵਾਲੇ ਨੂੰ ਛੋਟੇ ਨੂੰ ਆਈ ਹੈ। ਮਾੜੀ ਜਿਹੀ ਨਿਗਾਹ ਨਾਲ।
ਬਸ ਉਹ ਦੇ ਜੇ ਤਿਆਰ ਹੋ ਕੇ ਗਿਆ, ਮੁੜ ਕੇ ਚੂਲ ਵਿੰਗੀ ਇਹੀ ਹੋਈ, ਸਿੱਧੀ ਹੀ ਨਹੀਂ।
ਡੇਲੀ ਉਹ ਵਾਲਾ ਕਿੰਨੇ ਵਾਰੀ ਆਂਦੀ, ਅੱਠ ਅੱਠ ਵਾਰੀ ਲੈਟਰਿੰਗ ਦੇਖ ਲਓ ਜੀ ਡੇਲੀ। ਦੋ ਤਿੰਨ ਦਿਨ ਬਿਮਾਰ ਰਿਹਾ ਚਲੋ ਵੀ।
ਹਾਂਜੀ, ਆਪਾਂ ਹੁਣ ਭੂਆ ਜੀ ਨੂੰ ਲੈ ਕੇ ਆ ਗਏ ਘਰ ਤੇ ਆਪਾਂ ਗੁੱਜਰਾਂ ਵੀ ਜਾ ਆਏ, ਢੰਡੋਲੀ ਵੀ ਜਾ ਆਏ। ਹੁਣ ਬੱਚਿਆਂ ਨੂੰ ਛੁੱਟੀ ਦਾ ਉਹ ਹੋ ਰਿਹਾ ਸੀ ਟਾਈਮ ਵੀ ਸਾਹਿਬ ਉਰਾਂ ਦੇ ਸਕੂਲ ਦੇ ਆਉਣ ਤੋਂ ਪਹਿਲਾਂ ਆਉਣਾ ਸੀ, ਪਰ ਅਸੀਂ ਲੇਟ ਹੋ ਗਏ।
1.5 ਘੰਟਾ ਲੇਟ। ਹਾਂ, 5 ਵੱਜ ਰਹੇ ਨੇ।
ਟਾਈਮ ਲੱਗ ਗਿਆ ਉੱਥੇ, ਫਿਰ ਭੂਆ ਜੀ ਨੇ ਆਉਣਾ ਸੀ।
ਤਿੰਨ ਚਾਰ ਰਿਸ਼ਤੇਦਾਰੀਆਂ 'ਚ ਜਾ ਕੇ ਆਉਣ ਕਰਕੇ ਉਹ ਹੋ ਜਾਂਦਾ ਨਾ। ਤੇ ਉਧਰੋਂ ਲੱਗ ਰਹੇ ਨੇ ਉਹ ਅੰਦਰ ਬੈਠੇ ਭੈਣ ਭਾਈ ਗੱਲਾਂ ਕਰਨ, ਨਾਲ ਭਤੀਜਾ।
ਆ 9-10 ਲੱਖ ਰੁਪਏ ਹੁਣ ਫੇਰ ਭੇਜਿਆ ਇਹਨਾਂ ਨੇ, ਠੀਕ ਆ।
ਅੱਜ ਆ ਗਈ ਬਾਪੂ ਦੀ ਭੈਣ।
ਹਾਂ ਭਾਈ।
ਤੇ ਡੈਡੀ ਦੀ ਭੂਆ।
ਸਾਡੀ ਭੂਆ ਭਾਈ, ਬਾਪੂ ਜੀ ਦੀ ਭੈਣ ਆ।
ਸਾਡੀ ਦਾਦੀ ਭੂਆ।
ਦਾਦੀ ਭੂਆ।
ਬੱਚਿਆਂ ਦੀ ਬੁੜੀ ਭੂਆ।
ਹਾਂ। ਢਿੱਲੇ ਰਹਿੰਦੇ ਭਾਈ, ਮਾਂ ਮੇਲੇ ਗੇਲੇ ਨੇ, ਮਾਂ ਲਿਆਵਾਂਗੇ ਭੂਆ ਨੂੰ 5-4 ਦਿਨ, ਬਹੁਤ ਚਿਰ ਦਾ ਹੋ ਰਿਹਾ ਸੀ ਮਨ ਚ। ਹਾਂ। ਮਾਂ ਲੈ ਕੇ ਆਵਾਂਗੇ ਮਾਂ। ਹਾਂ, ਭੂਆ ਕਹਿੰਦੀ ਚੱਲ ਮੈਂ ਤਾਂ ਚੱਲੂੰਗੀ ਲਾਜ਼ਮੀ। ਭੈਣ ਭਾਈਆਂ ਦਾ ਪਿਆਰ ਆ, ਦੇਖੋ ਮੇਲੇ ਗੇਲੇ ਨੇ।
ਹੋਰ, ਹੋਰ, ਇਹ ਤਾਂ ਹੈਗਾ।
ਲੈ ਉਹ ਡੋਲੇ ਮੈਨੂੰ।
ਮੈਂ ਤਾਂ ਵੀ ਮੈਂ ਕਿਵੇਂ ਜਵਾਬ ਦੇਵਾਂ?
ਹਾਂ।
ਮੈਂ ਤਾਂ ਆਪਦੇ ਮਨ ਨੂੰ।
ਅੱਛਾ।
ਮੈਂ ਨਹੀਂ ਤੈਨੂੰ ਕੁਛ ਪੁੱਛਿਆ, ਇਹਨੇ ਵੀ ਫੋਨ ਕਰਿਆ।
ਠੀਕ ਆ।
ਵੀ ਕੀ ਕਹਿੰਦੀ ਵੀ ਦੇਖ ਲਾ ਆਪਦੇ ਸਰੀਰ।
ਹਾਂ, ਵੀ ਜੇ ਤੇਰਾ ਸਰੀਰ ਠੀਕ ਆ। ਹਾਂ, ਵੀ ਚੱਲ ਵਗ ਜਾ।
ਕਹਿੰਦਾ ਮੇਰੇ ਜੇ ਤੈਨੂੰ ਕਿਵੇਂ ਲੱਗਦਾ ਤਾਂ।
ਹਾਂ, ਵੀ ਤੈਨੂੰ ਸੂਤ ਲੱਗਦਾ ਵਗ ਜਾ ਬਈ।
ਹਾਂ, ਫਿਰ ਮੈਂ ਉਹ ਵਿੱਚ
ਉਹ ਤਾਂ ਕੀ ਕਹਿੰਦੇ ਨੇ ਵਿਚਾਰੇ, ਉਹ ਤਾਂ ਕਹਿੰਦੇ ਤੇਰੀ ਮਰਜ਼ੀ ਹੈ ਜਾਣਾ ਨਾ ਜਾਣਾ।
ਉਹਨਾਂ ਨੇ ਕਿਹੜਾ ਤੁਹਾਡੇ ਤੋਂ ਕੰਮ ਕਰਾਉਣਾ ਵੀ ਤਾਂ ਲਾਹਤੀ।
ਹਾਂ, ਉੱਥੇ
ਹੋਰ ਉਹੀ ਤਾਂ ਕਹਿੰਦੇ ਆ ਵੀ ਚੱਲ ਮਿਲ ਗਏ ਹਨਾ ਆਪਦੇ।
ਹਾਂ, ਉਹੀ ਤਾਂ ਗੱਲ ਆ।
ਸਾਡੀ ਮੋੜੀ ਨਹੀਂ।
ਖਾਲੀ ਚਾਹ ਆਦੂ ਤਾਂ ਕਰੋਗੇ।
ਬਾਬੂ, ਗਰਮ ਪਈ ਆ ਹਲੇ, ਗਰਮ ਪਈ ਹੈ ਜੀ, ਗਰਮ ਪਈ ਹਲੇ।
ਗਰਮ ਆ, ਗਰਮ।
ਗਰਮ ਪਈ ਆ ਹਲੇ।
ਮੇਰੀ ਚਾਹ।
ਦੇਖ ਲਓ ਕਿੰਨੀ ਸੋਚ ਹੋ ਰਹੀ ਆ।
ਹਾਂ, ਹਾਂਜੀ। ਆ ਹਲੇ ਨਾ ਕਿਤੇ ਉਹਨਾਂ ਦੇ ਮੁੰਡੇ ਜਿਹੜਾ ਮੀਤੇ ਗਏ, ਹਲੇ ਕਿੱਥੇ ਤਾਂ ਪੜ੍ਹਾਈ ਪੜ੍ਹਦੇ ਨੇ ਤਾਂ ਉਹ।
ਆਪਦੀ ਇਹ ਖਰਚਾ ਤੁਰਦਾ ਹਾਲੇ ਤਾਂ ਬੱਚਿਆਂ ਤੋਂ, ਜਿੰਨਾ ਕੁ ਕਮਾਉਂਦੇ ਨੇ ਓਨਾ ਕੁ ਖਾ ਲੈਂਦੇ ਨੇ।
ਬਈ ਇੰਨੀਆਂ ਸਾਰੀ ਕੁਝ ਹੀ ਹੋ ਰਿਹਾ ਬਾਹਰਲਿਆਂ ਤੋਂ।
ਹੋਰ ਹੋਰ ਜੀ।
ਹਾਂ, ਫੇਰ ਚੱਲ ਇਹ ਤਾਂ ਐ ਵੀ ਘਰੋਂ ਪਾਣੀ ਸੂਤ ਦਾ ਪਾਣੀ ਮਰਦਾ ਇਹਦੇ ਤਾਂ ਉਹ ਆ। ਹਾਂ, ਵੀ ਐ ਨੀ ਵੀ ਮੈਂ ਭੇਜਦਾ ਘਰੇ। ਹਾਂ, ਬਸ ਆਪਦੇ ਘਰੇ ਹੀ ਆਉਣ।
ਚਲੋ ਜੀ, ਹੁਣ ਪੀ ਰਹੇ ਨੇ ਇਹ ਚਾਹ ਪਾਣੀ ਤੇ ਮਾਰ ਲੈਣ ਦੇ ਗੱਲਾਂ, ਤੇ ਭੂਆ ਜੀ ਤਾਂ ਹੁਣ ਰਹਿਣਗੇ ਉਰੇ ਤੇ ਵਲੌਗ ਦੇ ਵਿੱਚ ਆਪ ਵੀ ਰਿਹਾ ਕਰਨਗੇ, ਫਿਰ ਸੁਣਾਇਆ ਕਰਨਗੇ ਦੋਨੇ ਭੈਣ ਭਾਈ ਕਿਵੇਂ ਲੜਦੇ ਨੇ।
ਲੜਾਈ ਵੀ ਜ਼ਰੂਰੀ ਆ।
ਹਾਲੇ ਤਾਂ ਥੋੜਾ ਜਿਹਾ ਸ਼ਾਂਤ ਨੇ।
ਹੈਂ?
ਮਾੜਾ ਮਾੜਾ ਲੜੇ ਨਾ
ਜੜੇ ਨਾ, ਮਾੜਾ ਮਾੜਾ ਲੜੀ ਜਾ। ਹਾਂ, ਕੋਈ ਤਾਂ ਗੱਲ।
ਹਾਲੇ ਤਾਂ ਥੋੜਾ ਟਾਈਮ ਪਿਆਰ ਰੱਖਣਗੇ, ਆਥਣ ਤੱਕ ਇੱਕ ਚੜੱਪ ਜੀ ਤੇ ਲਾ ਲੈਣਗੇ ਇਹ। ਕਿਸੇ ਨਾ ਕਿਸੇ ਗੱਲ ਖਾਤਰ ਹਨਾ, ਇਹੀ ਭੈਣ ਭਾਈਆਂ ਦਾ ਪਿਆਰ ਹੁੰਦਾ।
ਤੁਹਾਡਾ ਬੀਬੀ ਵਾਲਾ ਵੀ ਰਹਿਣ ਦੋ।
ਹਾਂ, ਦੇਖੋ।
ਮੈਂ ਪੀਣੀ ਹੈ ਕਹਿੰਦਾ।
ਮਗਰ ਖੜੀ ਆ ਤੇਰੇ ਕਿ ਮੈਂ ਪੀਣੀ।
ਸਾਰੇ
ਸਿੱਕਾ ਪੀਣਾ ਚਾਰ ਨੇ ਕਹਿੰਦੇ।
ਚਾਰ।
ਟੀਮ ਚ ਚਾਹ ਸਹਿ ਵਾਲੀ ਬਚ ਗਈ ਤੀ, ਮੈਂ ਕਿਹਾ ਚੱਲ ਅਸਲੀ ਚਾਹ ਦਿਖਾ ਦਿੰਦੇ ਆ।
ਹਾਂ।
ਮੈਂ ਮੰਮੀ ਨੂੰ ਦੇਤੀ ਪਾ ਕੇ।
ਪਰ ਵੀ ਸਾਰੀ
ਮੰਮੀ ਇਹਨੇ ਕਿਹਾ ਨੂਣ ਜ਼ਿਆਦੇ ਪਾ ਕੇ, ਪਰਮੀਤ ਨੂੰ ਮੌਕਾ ਮਿਲ ਗਿਆ, ਫੜ ਕੇ ਗਲਾਸ, ਕਹਿੰਦਾ ਦੇਖਾਂ ਕਿੰਨਾ ਕੁ ਨੂਣ ਆ। ਸਾਰੀ ਚਾਹ ਪੀ ਗਿਆ।
ਸਾਰੀ ਚਾਹ ਪੀ ਗਿਆ।
ਬਾਅਦ ਚ ਸੀਨ ਖਤਮ ਹੋ ਗਿਆ, ਕਹਿੰਦੀ ਮੇਰੀ ਚਾਹ ਸਾਰੀ ਪੀ ਗਿਆ।
ਮੇਰੀ ਚਾਹ ਸਾਰੀ ਪੀ ਗਿਆ, ਮੇਰੀ ਚਾਹ ਕਿੱਥੇ ਆ ਗਈ?
ਲੈ ਕੇ ਤਾਂ ਤੁਹਾਡੇ ਵਾਸਤੇ ਇਹਦੀ ਰਲੀ ਹੋਈ ਸੀ। ਹੋਰ।
ਚੱਲ ਉਹ ਵੀ ਵਾਧੂ।
ਤੁਰਨਾ
ਰੋਂਦਾ ਸੀ ਜਦੋਂ ਅਸੀਂ ਆਏ, ਰੋਂਦਾ ਸੀ।
ਅੱਛਾ।
ਹੋਰ ਵੀ ਮਜ਼ਾ ਆਊਗਾ।
ਅੱਛਾ।
ਆਪੇ ਉਹਨੇ ਕੀ ਬਿਠਾਣਾ ਨੇ, ਆਪੇ ਤਾਂ ਬਿੰਦ ਲਾ ਦੇ ਲਾਵੇ।
ਜੱਫੀ ਪਾ ਲੈ।
ਅੱਛਾ। ਸਾਡੇ ਲਈ ਵੀ ਨਹੀਂ ਆਇਆ, ਜਮੀ ਨਹੀਂ ਆਇਆ ਉਹਦੇ।
ਕਹਿੰਦੀ ਆਉਂਦਾ ਮਾਸੀ ਕਹਿੰਦੀ ਕਿਸੇ ਕੋਲ ਵੀ ਨਹੀਂ ਆਉਂਦਾ, ਕਹਿੰਦੀ ਅੱਜ ਪਤਾ ਨਹੀਂ ਤੇਰੇ
ਜਮੀ ਆਇਆ ਹੀ ਨਹੀਂ ਆਇਆ।
ਨਾ ਹੁਣ ਬਾਪੂ ਦੀ ਭੈਣ ਤਾਂ ਲਿਆਂਦੀ, ਹੁਣ ਤਾਂ ਡੈਡੀ ਦੀ ਭੈਣ ਵੀ ਲਿਆਉਣੀ ਸੀ ਫਿਰ।
ਕੀ ਉਹ।
ਆਈ ਤਾਂ ਕਹਿ ਤਾਂ ਉਹਨੂੰ ਵੀ ਦੇਖਣੇ ਆ ਜਾ।
ਅਸੀਂ ਦੇ ਜਾਂਦੇ ਆ ਫਿਰ।
ਉਹ ਤਾਂ ਹੋਰ ਘਰ ਪਾਉਣ ਕਰਕੇ।
ਘਰ ਪਾਉਂਦੇ ਨੇ ਘਰ।
ਘਰ ਪਾਉਣ ਕਰਕੇ ਕੋਈ ਘਰ ਪਾ ਰਿਹਾ ਮੁੰਡਾ ਪੈਰ। ਫਿਰ ਭਾਈ ਚੱਲ ਮਾੜਾ ਮੋਟਾ ਨਾਲ ਸਹਾਰਾ ਲੱਗ ਜਾਂਦਾ ਮੁੰਡੇ ਦੇ।
ਭਾਂਡਾ ਕਿੱਥੇ ਕਰਿਆ ਜਾਂਦਾ ਨਾਲ ਕੱਲੀ ਜਣੀ ਦੇ।
ਉਹੀ ਕਾਲ ਕਰ ਰੱਖੀ ਉਹਨਾਂ ਨੇ, ਕਹਿੰਦੇ ਲੈ ਕੀ ਹੁਣ ਇੱਕ ਮਹੀਨੇ ਖੜਾ ਕਰ ਦੇਣਗੇ। ਉਹੀ ਤਾਂ ਗੱਲ ਆ।
ਕਾਲ ਕੀ ਹੋ ਗਿਆ, ਪਾਣੀ ਦਾ ਹੋ ਜਾਵੇ ਪਾ ਲੈਂਦਾ।
ਚਲੋ ਲਿਪਣ ਗਈ ਹੋ ਜੂ ਯਾਰ ਜੀ ਪੂਰੀ। ਹਾਂ।
ਬਸ ਹੁਣ ਹੇਠਾਂ ਭਾਂਡੇ ਧਰਨ ਲੱਗ ਗਏ ਸੀ, ਔਖਾ ਬਹੁਤ ਆ, ਮੂਹਰੇ ਐਡੇ ਐਡੇ ਕੰਧਾਂ ਕੱਢ ਕੇ ਵਾਰ-ਵਾਰ ਟੱਪਦੀਆਂ ਨੇ ਕੰਧਾਂ, ਪਾਣੀ ਵੜਦਾ ਸੀ ਡੈਡੀ। ਮਾਸੀ ਤਾਂ ਗੋਡੇ ਦੁਖਣ ਲੱਗ ਜਾਂਦੇ, ਕਹਿੰਦੀ ਹੋਰ ਕੀ ਕਰੀਏ।
ਤਾਂ ਹੁਣ ਥੱਲੇ ਭਾਂਡੇ ਧਰ ਕੇ ਆਦਾ।
ਹੁਣ ਲੈਟਰਿਨ ਬਾਥਰੂਮ ਕਰਾਉਣਾ ਔਖਾ, ਐਡੀ ਉੱਚੇ ਚੜ੍ਹਿਆ ਉਤਰਿਆ ਨੀ ਜਾਂਦਾ।
ਤੇ ਫੁੱਫੜ ਕਿਵੇਂ, ਪਛਾਣ ਲਏ ਤੇ?
ਉਹ ਤਾਂ ਪਏ ਤੇ ਸੁੱਤੇ।
ਛੋਟਾ ਬੋਲੇ ਬੋਲੇ
ਨਾ।
ਹਾਂ ਜੀ। ਹਾਂ, ਪਾਤਾ ਕੱਲ੍ਹ। ਕੱਲ੍ਹ ਪਾਇਆ।
ਫਿਰ ਗੋਲੀਆਂ ਦੇ ਕੇ ਪਾਏ ਤੇ ਜੇ ਬੁਲਾ ਕੇ ਕਈ ਬੋਲੀ ਜਾਂਦੇ ਨੇ।
ਫਿਰ ਭੜਕਣਾ ਆ, ਭੜਕ ਜਾਂਦੇ।
ਫਿਰ ਉਹ ਭੜਕਣਾ ਹੀ ਲੱਗ ਜਾਂਦੀ ਹੈ।
ਹੋਰ, ਹੋਰ।
ਹੈ ਨਾ, ਹੁਣੀ ਪੀ ਕੇ ਆ ਹੁਣੀ।
ਡੈਡੀ, ਲਿਆ ਦਿੰਨੀ ਆ, ਦੁੱਧ ਤਾਂ ਗਰਮ ਕਰਿਆ ਪਿਆ।
ਨਾ, ਨਾ, ਮੈਂ ਨਹੀਂ ਪੀਣਾ।
ਤੇ ਰੋਟੀ ਆ ਜਾਂਦੇ ਨੇ।
ਆ ਹੁਣੀ ਪੀ ਕੇ।
ਉਹ ਜਸਨੀਤ ਨਾਲ ਹੀ ਚਾਹ ਪੀਤੀ ਹੋਣੀ।
ਨਾ, ਉਹ ਤਾਂ ਮੈਂ ਯਾਰ ਵਿੱਕੀ ਨੇ ਪੀ ਲਈ।
ਹਾਂ,
ਚਾਹ ਬਣੇ।
ਚਾਹ ਵਾਲੇ ਤਾਂ ਮੂਹਰੇ ਖੜੇ ਨੇ।
ਨਾ, ਭਾਂਡਾ ਮਾਂਜੇ ਢੱਕੂ ਪਹਿਲਾਂ ਕਰਿਆ ਸੀ ਬਈ, ਉਹ ਚ ਅੱਧੀ ਕੁ ਮੈਂ ਪੀ ਲਿਆ, ਅੱਧਾ ਗਲਾਸ ਮੈਂ ਵਿੱਕੀ ਦੇ ਜਾਂਦਾ। ਮੈਂ
ਉਹਨਾਂ ਨੇ ਤਾਂ ਜੂਸ ਜਿਹਾ ਪੀ ਲਿਆ ਤੀ ਆ ਕੇ।
ਜੂਸ ਜਿਹਾ ਪੀ ਲਿਆ ਕੇ, ਉਹ ਚ ਪਈ ਸੀ, ਮੈਂ ਚੱਲ ਕੰਧ ਡੋਲਣੀ ਹੈ।
ਜਵਾਕਾਂ ਨੂੰ ਸਾਈਕਲ ਸਿਖਾਉਣੇ ਦੇਖ ਦੇਖ ਕੇ।
ਹੋਰ, ਹੋਰ, ਉਹ ਲੱਗ ਰਹੇ ਨੇ ਬਾਹਰ। ਮੈਂ ਵੀ ਆਟਾ ਗੁੰਨ੍ਹਦੀ ਆ, ਦੇਖਦੇ ਆ ਕੀ ਰੰਗ ਲਾਉਂਦੇ ਨੇ ਉਹ ਵੀ। ਅੱਜ ਨਾਲੇ ਤਾਂ ਗੱਡੀ ਦਿਖਾ ਆਏ ਦੋਨੇ ਭੂਆ ਨੂੰ, ਨਾਲੇ ਭਾਈ ਇਹਨਾਂ ਦੇ ਡੱਬੇ ਰਹਿ ਰਹੇ ਤੇ ਉਹ ਦੇ ਆਏ, ਨਾਲੇ ਬੁੜੀ ਭੂਆ ਨੂੰ ਨਾਲ ਲੈ ਆਏ।
ਚਲੋ, ਰਿਸ਼ਤੇਦਾਰ ਨੂੰ ਚਾਅ ਹੁੰਦਾ ਬਈ।
ਹੋਰ, ਹੋਰ।
ਜਾਂਦਾ ਫਿਰ ਹਰਖ ਹੋ ਜਾਂਦਾ ਜੇ ਨਾ ਜਾਵੇ ਬੰਦਾ।
ਹੋਰ ਜੀ, ਹੋਰ।
ਚਲ ਦਿਖਾ ਆਏ ਭਾਈ ਸ਼ਗਨ ਦੇ।
ਉਧਰ ਚੱਲ ਉਹ ਗੇੜ 'ਚ ਪੈਂਦੇ ਨੇ, ਉਹਨਾਂ ਕੋਲ ਜਾ ਜਾਂਦੇ ਆ, ਇੱਧਰ ਸਾਨੂੰ ਸਪੈਸ਼ਲ ਜਾਣਾ ਪੈਂਦਾ, ਇਹ ਚੀਜ਼ ਹੋ ਜਾਂਦੀ ਆ। ਕਿੱਥੇ ਫਿਰਦੇ ਨੇ?
ਆ ਜਾ, ਆ ਜਾ ਭੱਜ ਕੇ। ਜਸਨੀ ਆ, ਇੱਧਰ ਆ ਜਾ। ਅੱਜ ਜਸਨੀ ਦਾ ਬਹੁਤ
ਉਹ ਫਿਰਦੇ ਨੇ ਉਹ ਤਾਂ।
ਜਸਨੀ ਆ ਜਾ ਭੱਜ ਕੇ। ਆ ਤਾਂ ਗਿਰੇ।
ਜਸਨੀਤ।
ਆ ਭੱਜ ਕੇ। ਉਹ ਤੇਜ਼ ਚਲਾਉ ਥੋੜਾ ਜਿਹਾ ਹੁਣ। ਇਹ ਤਾਂ ਚਲਾ ਲੈਂਦੇ।
ਹੈਲੋ।
ਕਿਆ ਜੀ, ਕਿਵੇਂ ਹੋ ਮੁੰਡਿਓ?
ਏ ਗੱਗੂ, ਤੇ ਮਾਮਾ ਕਿਵੇਂ ਆ? ਇਹ ਕਿਵੇਂ ਆ ਜੀ?
ਆ ਲੈ ਆ ਜੀਜੂ, ਆ ਜੀਜੂ।
ਜੂੜਾ ਕਰਵਾ, ਮਾਮਾ ਜੂੜਾ ਕਰੇ।
ਆ ਜਾ ਪੁੱਤ।
ਜੂੜਾ।
ਕੋਈ ਜੂੜਾ ਕੀ ਆ, ਰਹਿਣ ਦੇ।
ਜੂੜਾ ਕਰ ਦੋ।
ਚਲੋ, ਚਲੋ, ਚਲੋ। Very good, very good. ਇਹ ਆ ਦੇਖ ਕਿਵੇਂ ਜਾਂਦੀ ਆ ਭਜਾਈ। ਇਹ ਤਾਂ ਨਾਲ ਡੈਡੀ। ਡੈਡੀ ਨੂੰ ਵੀ ਨਾਲੇ ਪਤਲਾ ਕਰਨਗੇ। ਮੋਟੇ, ਤੂੰ ਭੱਜਿਆ ਕਰ।
ਮੈਂ ਤਾਂ ਗਰਮੀ ਗਰਮੀ ਹੋ ਗਿਆ, ਨਾ ਤਾਂ।
ਆਹੋ, ਫੇਰ ਕੀ ਹੁੰਦਾ? ਨਹਾਉਂਦਾ ਤਾਂ ਉਹ ਵੀ 10 ਵਾਰ ਆ, ਇੱਕ ਗੇੜਾ ਹੋਰ ਲਾ ਲਈ ਨਹਾਉਣ ਦਾ।
ਡੈਡੀ ਦੇ ਪਤਾ ਕਰਨਾ।
ਡੈਡੀ ਨੂੰ ਭਜਾ ਦੇਣ। ਫਿਰ ਕੀ ਹੁੰਦਾ, ਜਵਾਕਾਂ ਨਾਲ ਤਾਂ ਕਰਨੀ ਹੀ ਪੈਂਦਾ ਹੁੰਦਾ ਮਾੜਾ ਮੋਟਾ ਜੇ ਸਿਖਾਉਣਾ।
ਆਉਂਦੀ ਮੇਰੇ ਨਾਲ ਹੀ ਆਉਂਦੀ ਆ ਸਾਈਕਲ।
ਫਿਰ ਤੇਰਾ ਉਹਨੂੰ ਤੇਰੇ ਤੇ ਯਕੀਨ ਨਹੀਂ ਹੈਗਾ ਉਹਨੂੰ, ਡੈਡੀ ਤੇ ਉਹਨੂੰ ਯਕੀਨ ਆ।
ਆ ਗਈ, ਆ ਗਈ, ਆ ਗਈ। Very good, very good.
ਓ ਓ ਓ। ਸਾਹਿਬ, ਤੂੰ ਖੜ ਜਾ ਕਰ, ਤੂੰ ਨਾਲ ਮਾਂਜਤਾ ਤੀ ਫਰੀ ਚ। ਸਾਹਿਬ ਫਰੀ ਚ ਮਾਂਜਤਾ ਤੀ। ਚਲੋ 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 ਪੁੱਤ, ਇੱਧਰ ਨੂੰ ਰੱਖਿਆ ਕਰ ਪੁੱਤ, ਇੱਧਰ ਨੂੰ ਰੱਖਿਆ ਕਰ ਥੋੜਾ ਜਿਹਾ ਬੈਲੈਂਸ ਬਣਾ ਕੇ।
ਪਰਾਂ ਤੂੰ, ਪੂਰਾ ਪਰਾਂ ਹੈ ਤੂੰ। ਨਹੀਂ,
ਤੂੰ ਬਰਾਬਰ ਕਿਉਂ ਨਾ ਦੇ ਬੱਚੇ?
ਵੈਰੀ ਗੁੱਡ, ਚਲੋ ਚਲੋ ਚਲੋ, ਸ਼ਾਬਾਸ਼ ਸ਼ਾਬਾਸ਼। ਲੈ ਗਿਆ ਲੈ। ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ ਪੁੱਤ।
ਕੱਲ ਮੈਂ ਭਜਾ ਰਹੀ, ਮੈਂ ਤਾਂ ਅੱਜ ਹੀ ਭਜਾਉਣ ਲੱਗੀ।
ਹੌਲੀ ਹੌਲੀ ਸਿੱਖ ਜਾਏਗਾ, ਕੁਛ ਨਹੀਂ ਹੁੰਦਾ। ਕੋਸ਼ਿਸ਼ ਕੋਸ਼ਿਸ਼ ਕਰਿਆ ਕਰ।
ਟੇਢੇ ਜਾਂਦਾ ਇੱਕ ਪਾਸੇ।
ਹੈ ਆ, ਚੱਲ ਵੀ।
ਆ ਮੰਮਾ, ਪਾ ਦੋ ਤੁਸੀਂ ਮੰਮਾ।
Thank you.
ਨਹੀਂ ਖੋਲਣਾ ਇਹ ਕੋਈ ਗਿਰਦਾ ਹੀ ਉਹ ਚੱਲ ਵੀ।
ਟੇਢੇ ਜਾ ਇੱਕ ਪਾਸੇ ਫਿਰ।
ਚਲੋ ਬਾਈ ਜਸਨੀ, ਪਰਾਂ ਹੋ ਜਾ।
ਨਹੀਂ, ਇਹਦੀ ਹਾਲਤ ਨਾਲ ਨਹੀਂ ਆਉਂਦਾ। ਚੱਲ ਵੀ।
ਚਲੋ।
ਮੈਂ ਵੀ ਛੋਟਾ, ਮੈਂ ਛੋਟਾ ਹੈ ਕਿਹੜਾ ਦੇਖ ਕੇ ਦੇਖਦਾ।
ਸਾਹਿਬ ਤਾਂ ਬੈਂਦਾ ਵੀ ਟੇਢਾ ਹੀ ਆ। ਸਾਹਿਬ ਤਾਂ ਉਧਰਲੀ ਸਾਈਡ ਬੈਂਦਾ ਜਿੱਧਰ ਟਾਇਰ ਆ, ਤਾਂ ਹੀ ਤਾਂ ਇੱਧਰ ਉਹਨੂੰ ਐ ਵੀ ਇੱਧਰ ਹੀ ਝੁਕੂਗਾ, ਬੈਲੈਂਸ ਬਣਾ ਕੇ ਰੱਖਦਾ।
ਚੱਲ ਚੱਲ ਚੱਲ, ਬਹਿ ਜਾ।
ਨਾਲ ਲੱਗ ਜਾ ਵਿੱਕੀ ਇਹਦੇ ਨਾਲ, ਲੈ ਜਾ ਕਰੋ। ਖੜਨ ਨਾਲੋਂ ਚੰਗਾ ਵੀ ਦੋਏ ਜਣੇ ਦੇ ਲੋ ਗੇੜੇ।
ਵਿੱਚ ਆਪ ਚ ਮਾਰ ਨੂੰ ਦੋਏ ਜਣੇ।
ਪੁੱਤ ਪੈਰ ਪੈਰ ਲਾ ਦੇ, ਕੋਈ ਨਾ, ਕੁਛ ਨਹੀਂ ਹੁੰਦਾ।
ਬ੍ਰੇਕ ਬ੍ਰੇਕ ਹਟ ਦੇ।
ਨਹੀਂ, ਇਹ ਉਦੋਂ ਦੱਬ ਦਿੰਦੀ ਆ, ਕੰਟਰੋਲ ਕਰ ਲੈਂਦੀ ਆ ਫਿਰ ਇਹ ਨਾਲ ਦੀ ਨਾਲ। ਵੈਰੀ ਗੁੱਡ, ਸਿੱਧਾ ਰੱਖਿਆ ਕਰ ਪੁੱਤ ਖਿਆਲ।
ਟੇਢਾ ਕਿਉਂ ਬਹਿਣਾ ਤੂੰ? ਸਿੱਧਾ ਬੈਠ ਪਹਿਲਾਂ ਤਾਂ।
ਅਰੇ ਇਹ ਬਾਜਨ ਟੇਢਾ ਤਾਂ ਬਹਿੰਦਾ ਵੀ ਟਾਇਰ ਕਣੀਆਂ ਜਾਊਂ।
ਸਾਈਕਲ ਚਲਾਉਣਾ ਨਹੀਂ ਲੱਤ ਤੋੜੇਗਾ। ਚੱਲ ਮੋੜੇ
ਸੋਡਾ ਵੀ ਬੀਪੀ ਠੀਕ ਕਰ ਦੇਣਗੇ ਇਹ।
ਸਾਹਿਬ, ਸਿੱਧਾ ਬੈਠ।
ਵਜਨ ਹੌਲਾ ਹੋ ਜੂ ਸਾਰਿਆਂ ਦਾ, ਉਹ ਤਾਂ ਨਹੀਂ ਭੱਜਿਆ ਜਾਂਦਾ।
ਹੋਰ ਹੋਰ।
ਵਿਚਾਲੇ ਸਾਰ ਰੱਖੇ।
Very good, very good, very good. ਚੱਲ ਬਾਈ, ਚੱਲ ਬਾਈ, ਚੱਲ ਬਾਈ, ਚੱਲ ਬਾਈ, ਚੱਲ ਬਾਈ। ਹੁਣ ਵਾਰੀ ਆ ਜੀ ਕਮੈਂਟਾਂ ਦੀ। ਜਿਹੜੇ ਆਪਾਂ ਨੂੰ ਵੀਡੀਓ ਵਿੱਚ ਕਮੈਂਟ ਆਏ ਨੇ, ਆਪਾਂ ਉਹਨਾਂ ਦੇ ਨਾਮ ਬੋਲਣ ਲੱਗੇ ਆਂ। ਪਹਿਲਾ ਨਾਮ ਹੈਗਾ ਜੀ ਲਵਲੀਨ ਚੀਮਾ, ਸੁਖਪਾਲ ਸਿੰਘ, ਗੁਰਿੰਦਰ ਮੋਗੇ ਤੋਂ ਜੀ, ਗੁਰਕਰਨ, ਰਣਦੀਪ ਕੌਰ, ਜੱਸੀ ਗਰੇਵਾਲ, ਰਾਜਵੀਰ ਬਰਾੜ, ਅਮਰਜੀਤ ਕੌਰ, ਗੁਰਪ੍ਰੀਤ ਧਾਲੀਵਾਲ, ਹਰਜੀਤ ਸਿੰਘ ਆਸਟ੍ਰੇਲੀਆ ਤੋਂ, ਮਨਦੀਪ ਕੌਰ, ਅਮਨ ਢੀਂਡਸਾ ਤੇ ਕੁਲਵੰਤ ਸਿੰਘ, ਜੋਨੀ ਕੰਬੋਜ, ਗੁਰਤੇਜ ਸਿੰਘ ਚਹਿਲ, ਨਵਜੋਤ ਕੌਰ, ਪਰਨੀਤ ਘੁਮਾਣ, ਪੁਸ਼ਪਾ ਦੇਵੀ, ਹਰਭਜਨ ਕੌਰ ਪੰਚਕੂਲੇ ਤੋਂ ਜੀ, ਨਿਰਮਲ ਸਿੰਘ, ਜਸਪਾਲ ਕੌਰ, ਸੁਮਨ ਜੈ, ਰਮਨਦੀਪ ਕੌਰ, ਸੰਦੀਪ ਕੌਰ, ਮਿਹਰ ਸਿੰਘ ਮੰਡੀ ਕਲਾਂ ਤੋਂ, ਗੁਰਪ੍ਰੀਤ ਧਾਲੀਵਾਲ, ਸਾਹਿਬੀਰ ਅਹਿਮਦ ਤੇ ਪਾਕਿਸਤਾਨ ਤੋਂ ਨੇ ਇਹ, ਕਰਤਾਰਪੁਰ, ਅਮਰ ਸਿੰਘ ਪਟਿਆਲੇ ਤੋਂ, ਗੁਰਵਿੰਦਰ ਸਿੰਘ, ਬਲਦੇਵ ਸਿੰਘ ਬੜੈਚ, ਸਲੇਮਪੁਰਾ ਗੂਲਾ ਚੀਕਾ, ਨਵਜੋਤ ਵਾਲ ਕੈਨੇਡਾ, ਅਮਿਤ ਅਛਰਾ ਸਿੰਘ ਪਾਵਰ, ਵਿਪਨ ਕੁਮਾਰ, ਡਾਕਟਰ ਚਰਨਜੀਤ ਗਿੱਲ, ਦਰਸ਼ਨਾ ਕੌਰ, ਜੱਸ ਧੀਮਾਨ, ਕੁਲਵਿੰਦਰ ਸਿੰਘ, ਪਰਮਿੰਦਰ ਸਿੱਧੂ, ਅਵੀ ਸਿੰਘ, ਮੱਲ ਸਿੰਘ ਮਾਨ ਕੈਨੇਡਾ ਤੋਂ, ਬਿੰਦਰ ਕੌਰ, ਮੁਹੰਮਦ ਅਫਜ਼ਲ ਪਾਕਿਸਤਾਨ ਤੋਂ, ਸਰਬਜੀਤ ਸਿੱਧੂ, ਬਲਵਿੰਦਰ ਸਿੰਘ, ਮੁਹੰਮਦ ਤਾਰਿਕ ਕਾਲੋ ਜੱਟ ਪਾਕਿਸਤਾਨ ਤੋਂ ਨੇ ਇਹ ਵੀ, ਮਨਪ੍ਰੀਤ ਗੱਖੜ, ਰਣਜੀਤ ਜੌਹਲ, ਜਗਸੀਰ ਸਿੰਘ ਜਟਾਣਾ ਕਲਾਂ ਸਰਦੂਲਗੜ੍ਹ ਤੋਂ ਜੀ, ਹੈਪੀ, ਲੀਲਾ ਸਿੰਘ, ਸੁਖਵੀਰ ਸਿੰਘ, ਸੰਦੀਪ ਕੌਰ, ਕਮਲ ਬਾਦਸ਼ਾਹ, ਸੋਨੀ ਸਿੰਘ, ਸੁਖਪਾਲ ਗਰੇਵਾਲ, ਦਲਵੀਰ ਢਿੱਲੋਂ ਘੱਗੇ ਤੋਂ, ਹਰਵਿੰਦਰ ਸਿੰਘ ਰਾਮ ਸੱਚ, ਵਿਪਨ ਕੁਮਾਰ, ਰੂਪਾ ਸਿੰਘ ਲਹਿਰਾ ਗਾਗਾ ਤੋਂ ਜੀ, ਪਟਿਆਲੇ ਜੌਬ ਕਰਦੇ ਨੇ ਇਹ। ਆਲ ਰਾਊਂਡਰ ਸੰਦੀਪ ਸੁਮਾਲ, ਜਸਵਿੰਦਰ ਸਿੰਘ, ਰਣਜੀਤ ਕੌਰ, ਗੁਰਤੇਜ ਸਿੰਘ, ਚਰਨਜੀਤ ਸੇਖੋਂ, ਜਸਵਿੰਦਰ ਘੁਮਾਣ, ਹਰਪ੍ਰੀਤ ਕੌਰ, ਦਵਨ ਜੈਲਦਾਰ, ਲਖਵੀਰ ਸਿੰਘ, ਜਸਵੀਰ ਸਿੰਘ ਮਾਨ, ਹਰਪ੍ਰੀਤ ਸਰਾਂ ਜੱਟ ਜੱਟ, ਸੰਦੀਪ ਕੌਰ, ਦੇਵਿਲ ਬਰਾੜ, ਰਾਜਵਿੰਦਰ ਕੌਰ ਯੂਕੇ ਤੋਂ, ਜਸਕਰਨ ਢੀਂਡਸਾ, ਕੇ ਕੌਰ, ਪਰਮਜੀਤ ਹੰਡਰਾ, ਬਲਦੇਵ ਸਿੰਘ ਸਿੱਧੂ ਰਸੀਦਾਂ ਤੋਂ, ਰੇਨੂ, ਗੁਰਵਿੰਦਰ ਕੌਰ, ਆਸ਼ੂਪ੍ਰੀਤ, ਕਮਲ ਕਾਲੀਪੁਰ, ਕੁਲਵਿੰਦਰ ਕੌਰ, ਮਨਜੀਤ ਕੌਰ, ਜਸਪਾਲ ਕੌਰ, ਸੁਖਵਿੰਦਰ ਚਹਿਲ, ਨੀਲਮ ਰਾਏ, ਅਲੀ ਹੁਸੈਨ ਪਾਕਿਸਤਾਨ ਤੋਂ, ਮੰਗਾ ਕੰਕਰੂ, ਬਲਵੰਤ ਸਿੰਘ ਸੇਖੋਂ USA ਤੋਂ, ਜਸਵਿੰਦਰ ਸਿੰਘ ਬਾਠ, ਇਹ ਵੀ USA ਤੋਂ ਨੇ ਜੀ, ਨਿਰਮਲ ਸਿੰਘ, ਇਹ ਕੈਨੇਡਾ ਤੋਂ ਨੇ, ਕੁਲਵੰਤ ਕੌਰ, ਜਸਪਾਲ ਮਾਨ, ਕੁਲਦੀਪ ਗਿੱਲ, PB 11, funny Jatti, weight loss gain, Gagan Dhindsa, major Singh, Preet Mann, Jass Brar, ਤੇ ਸੋਨੀ ਉੱਪਲ, ਕੌਰ ਕ੍ਰੀਏਟਰ, ਗੁਰਚਰਨ, ਨਿਰਮਲ ਸਿੰਘ, ਸਬਨੂਰ ਸਰੋ, ਰੁਪਿੰਦਰ ਸਿੰਘ, ਗੌਤਮ ਪਟਿਆਲਾ, ਪਚਿੱਤਰ ਸਿੰਘ ਆਸਟ੍ਰੇਲੀਆ ਤੋਂ, ਕਰਨ ਔਜਲਾ, ਚਮਕੌਰ ਸਿੰਘ ਤੇ ਜਾਗਰ ਸਿੰਘ ਢਿੱਲੋਂ। ਇਹ ਸਾਰੇ ਆਪਾਂ ਨੂੰ ਕਮੈਂਟ ਆਏ ਸੀ ਵੀਡੀਓ ਦੇ ਵਿੱਚ ਜੀ। ਤੇ ਸਾਰਿਆਂ ਦਾ ਬਹੁਤ ਬਹੁਤ thank you, ਬਹੁਤ ਸਾਰਾ ਧੰਨਵਾਦ ਜੀ ਇੰਨੇ ਵਧੀਆ ਕਮੈਂਟ ਕਰਨ ਵਾਸਤੇ। ਤੇ ਇਸ ਤਰ੍ਹਾਂ ਹੀ ਆਪਾਂ ਨੂੰ ਪਿਆਰ ਦਿੰਦੇ ਰਿਹਾ ਕਰੋ ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੇ ਜਿਹੜਾ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੈ, ਸਾਰਿਆਂ ਦਾ ਬਹੁਤ ਸਾਰਾ thank you ਜੀ। ਜਿਹੜਾ ਨੇ ਨਹੀਂ ਕੀਤਾ, ਉਹ ਪਲੀਜ਼ ਸਬਸਕ੍ਰਾਈਬ ਕਰ ਲਓ। ਤੇ ਇੱਕ ਵਾਰ ਫੇਰ ਸਾਰਿਆਂ ਦਾ ਬਹੁਤ ਸਾਰਾ thank you ਜੀ, ਹਨਾ, ਇੰਨੇ ਵਧੀਆ ਕਮੈਂਟ ਕਰਨ ਵਾਸਤੇ। ਇਸੇ ਤਰ੍ਹਾਂ ਵਧੀਆ ਵਧੀਆ ਕਮੈਂਟ ਕਰਦੇ ਰਿਹਾ ਕਰੋ। ਤੇ ਚਲੋ ਜੀ, ਵਲੌਗ ਦਾ ਕਰਦੇ ਆਂ ਐਂਡ ਤੇ ਮਿਲਾਂਗੇ ਆਪਾਂ ਨੈਕਸਟ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।